ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ। ਪਿੰਡ ਮਸਤਕੋਟ, ਨੇੜੇ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ। ਮੱਝ ਦੇਖ ਲਈ ਆ, ਤਿੰਨ ਮਹੀਨੇ ਦੀ ਗੱਭਣ ਚੈੱਕ ਕੀਤੀ ਆ। ਉਹ ਡੇਢ ਕੁ ਸਾਲ ਬਾਅਦ ਇਹ ਗੱਭਣ ਹੋਣ ਲੱਗੀ ਆ ਤੇ ਗਿਣਤੀ ਗੁੰਤੀ ਝੋਟੇ ਕੋ ਵੀ ਬਣੀ ਸੀ ਪਹਿਲਾਂ, ਤੇ ਆਪਣੇ ਡਾਕਟਰ ਵੀਰ ਭਰਾ ਵੀ ਲਾ ਕੇ ਗਏ ਨੇ ਦੋ ਚਾਰ, ਮਤਲਬ ਅਣਗਿਣਤ ਚ ਹੀ ਚੱਲਣ ਡਿਆ ਕੰਮ। ਦਵਾਈ ਭਰੀ, ਟੀਕੇ ਕੀਤੇ, ਅੱਜ ਗੱਭਣ ਕਰਤੀ ਆ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਇੰਨੇ ਚਿਰਾਂ ਬਾਅਦ ਮੱਝ ਬਣੀ ਆ ਤੇ ਕਿਵੇਂ ਲੱਗਾ?
ਇਹ ਠੀਕ ਠਾਕ ਆ ਜੀ, ਬਿਲਕੁਲ ਠੀਕ ਆ।
ਵਧੀਆ ਲੱਗ ਵਧੀਆ।
ਹਾਂ, ਵਧੀਆ ਵਾ, ਨੰਬਰ ਵਨ ਆ।
ਤੇ ਨੰਬਰ ਵਨ, ਕਿਉਂਕਿ ਇਹਦੇ ਲੱਲ ਨਹੀਂ ਕੋਈ ਬਣਨ ਵਾਲੇ ਹੈਗੇ।
ਹਾਂ ਹਾਂ,
ਸਹੀ ਗੱਲ ਹੈ ਨਾ? ਤੇ ਕੋਈ ਮੇਰੇ ਹਿਸਾਬ ਨਾਲ ਪਹਿਲਾਂ ਗਿਣਤੀ ਗੁੰਤੀ ਨਹੀਂ ਹੋਣੀ, ਝੋਟੇ ਝਾਟੇ ਕੋਈ ਬਣੀ ਆ ਨਾ, ਹਨਾ?
ਆਹੋ, ਇਹ ਵ- ਵੱਖਰੀ ਹੈ ਨਾ।
ਉਹ ਮਤਲਬ ਪਹਿਲਾਂ ਬਣੀ ਬੁਣੀ ਕਾਫੀ ਵਾਰੀ ਆ ਤੇ ਹੁਣ ਬਣ ਗਈ।
ਹਾਂ,
ਅੱਜ ਕਿੰਨੇ ਬਣਾਈ ਆ ਫਿਰ ਇਹ?
ਅੱਜ ਅਹ, ਕੀ ਨਾ ਜਿਹੜਾ ਢਿੱਲੋਂ ਸਾਹਿਬ ਸੱਚ।
ਡਾਕਟਰ ਢਿੱਲੋਂ ਸਾਹਿਬ ਨੇ। ਕਿਉਂਕਿ ਮੈਂ ਇੱਕ ਗੱਲ ਕਰਦਾ ਵਾਂ ਕਿ ਅੜਿਆ ਕੰਮ ਪੁਰਾਣੇ ਬੰਦੇ ਕੱਢਦੇ ਨੇ ਆਣ ਕੇ, ਕਿ ਨਹੀਂ ਗੱਲ ਹੈਗੀ?
ਹਾਂ ਹਾਂ, ਇਹ ਗੱਲ ਠੀਕ ਹੈ। ਇਹਨੇ ਇਹਨੇ ਕੱਢਿਆ ਕਿ ਹਾਂ ਹਾਂ, ਇਹਨੇ ਕੱਢਿਆ।
ਪੁਰਾਣੇ ਬੰਦੇ ਕੱਢਦੇ ਨੇ। ਇੱਕ ਵਾਰੀ ਦੱਸ ਦਿਓ ਕਿ ਮੈਨੂੰ ਕਿੰਨਾ ਸਮਾਂ ਹੋ ਗਿਆ ਤੁਹਾਡੇ ਪਿੰਡ ਆਉਂਦਿਆਂ ਨੂੰ? ਪੰਦਰਾਂ ਸਾਲ ਦੇ ਕਰੀਬ,
ਪੰਦਰਾਂ ਪੰਦਰਾਂ ਸਾਲ ਤੋਂ ਪੰਦਰਾਂ ਸਾਲ ਹੋ ਹੀ ਗਏ ਆ।
ਪੰਦਰਾਂ ਸਾਲ ਹੋ ਗਏ ਮੈਨੂੰ ਵੇਂਦਿਆਂ ਨੂੰ।
ਹੂੰ, ਹਾਂ,
ਤੇ ਪਹਿਲਾਂ ਆਪਾਂ ਹੋਰ ਵੀ ਚਲੋ ਡਾਕਟਰਾਂ ਨੇ ਭਰਿਆ ਸੀ, ਤੇ ਤੁਹਾਨੂੰ ਕੀ ਲੱਗਦਾ ਕਿ ਉਹ ਮੁੰਡਾ ਕਰੂਗਾ, ਬਣਾ ਦੂਗਾ ਇਹਨੂੰ?
ਆਹੋ, ਬਣ ਗਿਆ ਤੇਰੇ ਤੇਰੇ ਕਹਿਣ ਤੇ। ਜੋ ਜੋ
ਕਿਹਨੇ ਦੱਸਿਆ? ਮੇਰੇ ਵੱਲੋਂ ਦੱਸਿਆ ਕਿ ਨਹੀਂ? ਫਿਰ ਨੰਬਰ ਕਿੱਥੋਂ ਲਿਆ ਸੀ ਮੇਰਾ?
ਨੰਬਰ ਉਹ ਲਿਆ ਸੀ ਕਿਸੇ ਬੰਦੇ ਕੋਲ।
ਖਲੋ ਆ, ਖੜ ਜਾਓ ਦੋ ਮਿੰਟ ਇੱਥੇ, ਕੋਈ ਗੱਲ ਨਹੀਂ।
ਨਾ।
ਕਿਹੜੇ ਬੰਦੇ ਕੋਲ?
ਹਾਂ, ਮਨੀ ਕੋ।
ਮੈਂ ਮਣੀ ਕੋ ਲਿਆ ਸੀ ਨੰਬਰ।
ਆਹੋ, ਮਨੀ ਕੋ।
ਠੀਕ ਹੈ। ਤੇ ਅੱਜ ਖੁਸ਼ੀ ਕਿੰਨੀ ਕੁ ਆ ਫਿਰ?
ਖੁਸ਼ੀ ਤੇ ਬਥੇਰੀ ਆ, ਇਹ ਤੇ ਲੱਡੂ ਵੰਡਣ ਤੱਕ ਗਏ ਆ।
ਲੱਡੂ ਵੰਡ ਦੇਣੇ ਅੱਜ ਫਿਰ।
ਹਾਂ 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 ਹਾਂ।
ਚਲੋ ਠੀਕ ਆ, ਖੁਸ਼ ਰਹੋ ਤੁਸੀਂ। ਇਹ ਦੱਸੋ, ਕੋਈ ਫੀਸ ਥੋੜੇ ਤੋਂ ਟੀਕੇ ਟੂਕੇ ਦੀ ਫੀਸ ਹੀ ਲਈ ਨਾ, ਕੋਈ ਜ਼ਿਆਦਾ ਤਾਂ ਨਹੀਂ ਖਰਚਾ ਪਾਣੀ ਕੋਈ ਜ਼ਿਆਦਾ ਤਾਂ ਨਹੀਂ ਇਹਦੇ ਤੇ?
ਨਹੀਂ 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 ਨਹੀਂ, ਕੋਈ ਕੋਈ ਚੀਜ਼ ਨਹੀਂ ਲਈ।
ਐਦਾਂ ਹੀ ਬਣਾਤੀ ਹੈ ਨਾ।
ਹਾਂ ਹਾਂ, ਚਲੋ ਠੀਕ ਹੈ।
ਬਾਕੀ ਠੀਕ ਹੈ, ਖੁਸ਼। ਪਿੰਡ ਦੱਸ ਦਿਓ ਕਿਹੜਾ ਤੁਹਾਡਾ?
ਬਸ ਕੋਲ
ਮਸਤਕੋਟ। ਠੀਕ ਹੈ ਜੀ। ਬਾਪੂ ਦੀ ਵੀ ਮਾੜੀ ਮੋਟੀ ਗੱਲਬਾਤ। ਬਾ- ਬਾਪੂ ਕੀ ਆਂਦਾ, ਬਾਪੂ ਨੂੰ ਪੁੱਛਨੇ ਆ। ਅ ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਮੱਝ ਬਣੀ ਹੈ ਤੇ ਕਿੱਦਾਂ ਲੱਗਾ ਹੈ?
ਹਾਂ, ਠੀਕ ਹੈ, ਠੀਕ ਹੈ, ਵਧੀਆ ਕੰਮ ਹੋ ਗਿਆ ਕਿ।
ਜਦੋਂ ਮੈਂ ਤੇਰੇ ਕੋਲ ਪਹਿਲੀ ਵਾਰੀ ਆਇਆ ਸੀ, ਤੈਨੂੰ ਕੀ ਆਖਿਆ? ਬਣਾ ਕੇ ਦਊਂਗਾ ਕਿਹਾ ਸੀ, ਤੇ ਬਣਾਤੀ ਅੱਜ ਫਿਰ।
ਹਾਂ ਹਾਂ, ਕਿਆ ਆਖੇ ਆਖੇ ਚੱਲ ਠੀਕ ਹੈ,
ਮੈਂ ਬਣਾਤੀ ਅੱਜ।
ਠੀਕ ਹੈ, ਠੀਕ ਹੈ, ਮੈਂ ਕਿਹਾ ਬਣ ਗਈ।
ਤੇ ਅੜਿਆ ਕੰਮ ਪੁਰਾਣਾ ਬੰਦਾ ਹੀ ਕੱਢਦਾ ਕੋਈ ਆਣ ਕੇ ਹੈਂ।
ਬਸ ਬਸ ਬਸ, ਹਾਂ,
ਤੇ ਖੁਸ਼ ਆ ਅੱਜ ਪੂਰਾ?
ਪੂਰਾ।
ਚੱਲ ਖੁਸ਼ ਹੀ ਚਾਹੀਦਾ ਤੂੰ ਹੈਂ। ਤੇ ਕਿੱਦਾਂ ਫਿਰ, ਮਤਲਬ ਕਿਹਨੇ ਕੀ ਕ- ਕੰਮ ਕਿਹਨੇ ਕੀਤਾ ਆਣ ਕੇ ਅੜਿਆ ਜਿਹੜਾ ਕੱਢਿਆ ਜਿਹੜਾ?
ਤੂੰ ਕੀਤਾ ਨਾ।
ਡਾਕਟਰ ਢਿੱਲੋਂ ਸਾਹਿਬ ਨੇ।
ਹਾਂ
ਚੱਲ ਠੀਕ ਆ ਬਾਪੂ, ਧੰਨਵਾਦ ਤੇਰਾ ਹੈਂ।
ਹਾਂ।
ਤੇ ਆਹ ਭਰਾਵੋ ਗੱਲਬਾਤ ਹੀ ਤੇ ਇਸ ਕਰਕੇ ਮਿੱਤਰਾਂ ਨੇ ਕੰਮ ਬਿੱਲ ਉਹ ਕੱਢੇ ਨੇ ਜਿਹੜੇ, ਪਰ ਪੁਰਾਣਾ ਖੁੰਡ ਹੀ ਕੋਈ ਆਉਂਦਾ ਪੰਦਰਾਂ ਸਾਲਾਂ ਵਾਲਾ। ਚਲੋ ਪੰਦਰਾਂ ਸਾਲਾਂ ਉਹਨੇ ਬੜੀ ਕਿਰਪਾ, ਐਕਸਪੀਰੀਅੰਸ ਆ, ਤਜਰਬਾ ਵਾ, ਉਹਦੀ ਮਿਹਰ ਆ ਤੇ ਤਾਂ ਹੀ ਰਿਜ਼ਲਟ ਮਿਲਦੇ ਆ। ਡੰਗਰ ਗੱਭਣ ਹੁੰਦੇ ਤਾਂ ਲੋਕ ਖੁਸ਼ ਹੋ ਜਾਂਦੇ ਨੇ। ਇੱਕ ਥੋੜ੍ਹੇ ਜਿਹੀ ਜਦੋਂ ਜਾਨਵਰ ਬਣ ਜਾਂਦਾ। ਪਿੰਡ ਮਸਤਕੋਟ ਤੇ ਜ਼ਿਲ੍ਹਾ ਗੁਰਦਾਸ, ਨੇੜੇ ਕਲਾਨੌਰ ਆ, ਜ਼ਿਲ੍ਹਾ ਗੁਰਦਾਸਪੁਰ ਆ। ਮੇਰੇ ਭਰਾ ਪਿਆਰ ਪਿਉਰ ਬਖਸ਼ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੰਗਾ ਜੀ, ਜਿੰਨੀ ਕੁ ਵੀ ਗੱਲਬਾਤ ਕੀਤੀ ਹੈ ਸਿਰ ਮੱਥੇ ਕਰੇ, ਕਿਉਂਕਿ ਕਈ ਲੋਕ ਚਲੋ ਹਨਾ ਸੰਗਦੇ, ਆਪਾਂ ਬਹੁਤੇ ਨਹੀਂ ਉਹਨਾਂ ਨੂੰ ਲਿਆ ਸਕਦੇ ਕੈਮਰੇ 'ਚ। ਜਿੰਨੀ ਕੁ ਵੀ ਗੱਲਬਾਤ ਕੀਤੀ ਆ ਤੇ ਜ਼ਰੂਰ ਸਿਰ ਮੱਥੇ ਕਰਿਓ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।